ਦੋਸਤੋ, punjab ਦੇ ਵਿੱਚ ਇੱਕ ਬਹੁਤ ਪੁਰਾਣੀ ਕਹਾਵਤ ਸਦੀਆਂ ਤੋਂ ਚੱਲਦੀ ਆ ਰਹੀ ਹੈ ਕਿ ਬਾਹਰੀ ਸਾਲੀ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਜਾਂ ਫਿਰ ਬਾਹਰੀ ਸਾਲੀ ਤਾਂ ਰੂੜੀ ਨੂੰ ਵੀ ਭਾਗ ਲੱਗ ਜਾਂਦੇ ਹਨ। ਇਹ ਕਹਾਵਤ ਤੁਸੀਂ ਕਦੇ ਨਾ ਕਦੇ ਤਾਂ ਜ਼ਰੂਰ ਸੁਣੀ ਹੀ ਹੋਵੇਗੀ। ਕੀ ਹੈ ਇਸ ਬਾਰਾਂ ਸਾਲਾਂ ਬਾਅਦ ਰੂੜੀ ਦੀ ਸੁਣੀ ਜਾਣ ਪਿੱਛੇ ਅਸਲ ਕਹਾਣੀ? ਕੀ ਇਹ ਕਹਾਵਤ ਡੰਗਰਾਂ ਦੇ ਗੋਹੇ ਵਾਲੀ ਰੂੜੀ ਕਰਕੇ ਬਣਾਈ ਗਈ ਸੀ ਜਾਂ ਕੁਝ ਹੋਰ? ਅੱਜ ਤੁਹਾਨੂੰ ਦੱਸਾਂਗੇ ਕਿ ਬਾਹਰੀ ਸਾਲੀ ਤਾਂ ਰੂੜੀ ਦੀ ਵੀ ਸੁਣੀ ਜਾਂਦੀ, ਇਸ ਕਹਾਵਤ ਵਿਚਲੀ ਪਾਤਰ ਰੂੜੀ ਮਾਈ ਦੇ ਬਾਰੇ। ਕੌਣ ਸੀ ਰੂੜੀ ਮਾਈ, ਕੀ ਕੁਝ ਹੋਇਆ ਸੀ ਉਸ ਦੇ ਨਾਲ ਤੇ ਫਿਰ ਕਿਵੇਂ ਬਾਰਾਂ ਸਾਲਾਂ ਬਾਅਦ ਉਸ ਦੀ ਦਿਲੀ ਤਮੰਨਾ ਪੂਰੀ ਹੋਈ ਸੀ ਤੇ ਉਸ ਨੂੰ ਭਾਗ ਲੱਗੇ ਸਨ। ਨਾਲ ਹੀ ਤੁਸੀਂ ਇਹ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਇਹ ਪੂਰੀ ਕਹਾਣੀ ਅਤੇ ਮਾਈ ਰੂੜੀ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਤਿਹਾਸ ਨਾਲ ਵੀ ਸੰਬੰਧ ਜੁੜਦਾ ਹੈ। ਜਾਣਦੇ ਹਾਂ ਪੂਰੀ ਕਹਾਣੀ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਿਸ ਵਕਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀਆਂ ਉਦਾਸੀਆਂ ਦੌਰਾਨ ਬਗਦਾਦ ਜਾਂਦੇ ਹਨ ਤਾਂ ਉੱਥੇ ਉਹ ਇੱਕ ਪਿੰਡ ਵਿੱਚ ਇੱਕ ਨਿਵੇਕਲੀ ਜਗ੍ਹਾ ਤੇ ਆਪਣਾ ਆਸਣ ਲਾਉਂਦੇ ਹਨ। ਬਗਦਾਦ ਦੀ ਇਸੇ ਜਗ੍ਹਾ ਤੇ ਇੱਕ ਮੁਸਲਮਾਨ ਫਕੀਰ ਰਹਿੰਦਾ ਸੀ ਜਿਸ ਦਾ ਨਾਮ ਸੀ ਪੀਰ ਦਸਤਗੀਰ। ਉਸ ਇਲਾਕੇ ਵਿੱਚ ਇਹ ਪੀਰ ਬਹੁਤ ਜ਼ਿਆਦਾ ਮਸ਼ਹੂਰ ਸੀ। ਹਰ ਕੋਈ ਇਸ ਨੂੰ ਪਹੁੰਚਿਆ ਹੋਇਆ ਫਕੀਰ ਮੰਨਦਾ ਸੀ। ਮੁਸਲਮਾਨ ਬੰਦੇ ਇਸ ਫਕੀਰ ਦਾ ਬਹੁਤ ਮਾਣ ਸਤਿਕਾਰ ਕਰਦੇ ਸਨ। ਜੋ ਗੱਲ ਵੀ ਉਹ ਕਹਿੰਦਾ ਸੀ ਉਹ ਸੱਚ ਹੋ ਜਾਂਦੀ ਸੀ। ਜਿਸ ਵਕਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉੱਥੇ ਜਾ ਕੇ ਉਸੇ ਇਲਾਕੇ ਵਿੱਚ ਆਪਣਾ ਡੇਰਾ ਲਾਇਆ ਤਾਂ ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਕੋਲੋਂ ਦੀ ਹੀ ਲੰਘਦੀ ਇੱਕ ਨਦੀ ਵਿੱਚੋਂ ਪਾਣੀ ਭਰ ਕੇ ਲਿਆਉਣ ਲਈ ਕਿਹਾ। ਜਿਸ ਵੇਲੇ ਭਾਈ ਮਰਦਾਨਾ ਜੀ ਉਸ ਨਦੀ ਤੇ ਪਾਣੀ ਭਰਨ ਵਾਸਤੇ ਪਹੁੰਚਦੇ ਹਨ ਤਾਂ ਉੱਥੇ ਨਦੀ ਦੇ ਕੰਢੇ ਤੇ ਪਹਿਲਾਂ ਹੀ ਪੀਰ ਦਸਤਗੀਰ ਦਾ ਇੱਕ ਚੇਲਾ ਪਾਣੀ ਭਰਨ ਵਾਸਤੇ ਖੜੋਤਾ ਸੀ। ਕਿਹਾ ਜਾਂਦਾ ਹੈ ਕਿ ਭਾਈ ਮਰਦਾਨਾ ਜੀ ਪਾਣੀ ਭਰਦੇ ਸਮੇਂ ਜਪਜੀ ਸਾਹਿਬ ਦਾ ਸਿਮਰਨ ਕਰ ਰਹੇ ਸਨ ਤੇ ਲੱਖ ਪਤਾਲਾ ਪਤਾਲ ਲੱਖ ਅਗਾਸਾ ਅਗਾਸ ਵਾਲੀ ਪੰਕਤੀ ਦਾ ਸਿਮਰਨ ਕਰਦੇ ਭਾਈ ਮਰਦਾਨੇ ਨੇ ਆਪਣਾ ਬਰਤਨ ਜਦੋਂ ਨਦੀ ਵਿੱਚ ਪਾਣੀ ਭਰਨ ਲਈ ਡੁਬੋਇਆ ਤਾਂ ਗੁਰਬਾਣੀ ਦੇ ਇਹ ਵਾਕ ਸੁਣ ਕੇ ਉੱਥੇ ਖੜਾ ਦਸਤਗੀਰ ਦਾ ਚੇਲਾ ਹੈਰਾਨ ਹੋ ਗਿਆ ਕਿ ਇਹ ਕੌਣ ਆ ਗਿਆ ਜੋ ਲੱਖਾਂ ਪਤਾਲ ਅਤੇ ਲੱਖਾਂ ਆਕਾਸ਼ ਦੱਸ ਰਿਹਾ ਹੈ। ਸਾਡੇ ਗੁਰੂ ਨੇ ਤਾਂ ਸਾਨੂੰ ਸਿਰਫ ਸੱਤ ਆਕਾਸ਼ ਹੀ ਦੱਸੇ ਹਨ ਕਿ ਪੂਰੀ ਖਲਕਤ ਵਿੱਚ ਸਿਰਫ ਸੱਤ ਹੀ ਆਕਾਸ਼ ਹਨ। ਉਹ ਫਕੀਰ ਦਾ ਚੇਲਾ ਉਸੇ ਵਕਤ ਭੱਜ ਕੇ ਆਪਣੇ ਗੁਰੂ ਦਸਤਗੀਰ ਕੋਲ ਪਹੁੰਚਦਾ ਹੈ ਕਿ ਸਾਈਂ ਜੀ, ਤੁਸੀਂ ਤਾਂ ਕਹਿੰਦੇ ਸੀ ਕਿ ਸਿਰਫ ਸੱਤ ਹੀ ਆਕਾਸ਼ ਹਨ, ਪਰ ਉੱਥੇ ਇੱਕ ਹੋਰ ਗੁਰੂ ਆਇਆ ਹੈ ਜੋ ਆਪਣੇ ਚੇਲਿਆਂ ਨੂੰ ਕਹਿ ਰਿਹਾ ਹੈ ਕਿ ਇਸ ਖਲਕਤ ਵਿੱਚ ਲੱਖਾਂ ਆਕਾਸ਼ ਅਤੇ ਲੱਖਾਂ ਪਤਾਲ ਹਨ। ਇਹ ਸੁਣ ਕੇ ਉਸ ਫਕੀਰ ਨੂੰ ਸੱਤੀ ਕੱਪੜੀ ਅੱਗ ਲੱਗ ਜਾਂਦੀ ਹੈ ਕਿ ਜੇਕਰ ਇਹ ਗੱਲ ਸੱਚ ਹੋਈ ਤਾਂ ਪੂਰੇ ਇਲਾਕੇ ਦੇ ਵਿੱਚ ਮੈਂ ਝੂਠਾ ਪੈ ਜਾਵਾਂਗਾ।
ਪੀਰ ਦਸਤਗੀਰ ਉੱਚੀ ਉੱਚੀ ਬੁੜਬੁੜਾਉਂਦਾ ਹੈ ਕਿ ਕੌਣ ਹੈ ਜੋ ਮੈਨੂੰ ਝੂਠਿਆਂ ਕਰ ਰਿਹਾ। ਉਸਨੇ ਆਪਣੇ ਸਾਰੇ ਚੇਲਿਆਂ ਨੂੰ ਹੁਕਮ ਕੀਤਾ ਕਿ ਜਾ ਕੇ ਉਸ ਗੁਰੂ ਨੂੰ ਪੱਥਰ ਮਾਰੋ ਜਿਸ ਨੇ ਮੈਨੂੰ ਝੂਠਿਆਂ ਕੀਤਾ ਹੈ। ਜਦੋਂ ਉਹ ਫਕੀਰ ਤੇ ਉਸਦੇ ਚੇਲੇ ਪੱਥਰ ਮਾਰਨ ਵਾਸਤੇ ਗੁਰੂ ਸਾਹਿਬ ਕੋਲ ਆਉਂਦੇ ਹਨ ਤੇ ਜਦੋਂ ਦਸਤਗੀਰ ਨੇ ਸ੍ਰੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਤਾਂ ਉਸਦੇ ਹੱਥ ਉੱਥੇ ਹੀ ਖੜ੍ਹ ਜਾਂਦੇ ਤੇ ਉਹ ਸਮੇਤ ਆਪਣੇ ਚੇਲਿਆਂ ਦੇ ਗੁਰੂ ਸਾਹਿਬ ਦੇ ਚਰਨਾਂ ਤੇ ਡਿੱਗ ਕੇ ਮਾਫੀਆਂ ਮੰਗਣ ਲੱਗਦਾ। ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੀਰ ਦਸਤਗੀਰ ਦੇ ਇੱਕ ਪੁੱਤਰ ਦੇ ਸਿਰ ਤੇ ਹੱਥ ਰੱਖ ਕੇ ਉਸ ਨੂੰ ਲੱਖਾਂ ਪਤਾਲ ਅਤੇ ਲੱਖਾਂ ਆਕਾਸ਼ਾਂ ਦੇ ਦਰਸ਼ਨ ਵੀ ਕਰਵਾਉਂਦੇ ਹਨ। ਉੱਥੇ ਬੈਠ ਕੇ ਜਦੋਂ ਇਹਨਾਂ ਸਾਰਿਆਂ ਨੂੰ ਗੁਰੂ ਸਾਹਿਬ ਉਪਦੇਸ਼ ਦੇ ਰਹੇ ਸਨ ਤਾਂ ਇੰਨੇ ਚਿਰ ਨੂੰ ਉੱਥੇ ਇੱਕ ਪਾਗਲ ਬੁੱਢੀ ਔਰਤ ਆਉਂਦੀ ਹੈ। ਇਸ ਪਾਗਲ ਔਰਤ ਦਾ ਨਾਮ ਸੀ ਰੂੜੀ, ਜਿਸ ਦੇ ਪਤੀ ਦੀ ਬਹੁਤ ਸਮਾਂ ਪਹਿਲਾਂ ਮੌਤ ਹੋ ਚੁੱਕੀ ਸੀ ਤੇ ਉਸ ਦਾ ਇੱਕੋ ਇੱਕ ਪੁੱਤਰ ਸੀ ਜੋ ਉਸ ਦੇ ਬੁਢਾਪੇ ਦਾ ਸਹਾਰਾ ਸੀ। ਜਦੋਂ ਉਸ ਦਾ ਪੁੱਤਰ ਜਵਾਨ ਹੋਇਆ ਤਾਂ ਰੂੜੀ ਵੱਲੋਂ ਉਸ ਦੇ ਵਿਆਹ ਦਾ ਬਣ ਸੁੱਭ ਕੀਤਾ ਗਿਆ। ਵਿਆਹ ਦਾ ਦਿਨ ਨੇੜੇ ਆ ਗਿਆ, ਪਰ ਜਿਸ ਨਗਰ ਵਿੱਚ ਮਾਈ ਰੂੜੀ ਦੇ ਲੜਕੇ ਦਾ ਰਿਸ਼ਤਾ ਪੱਕਾ ਹੋਇਆ ਸੀ ਉਹ ਨਗਰ ਇੱਕ ਕਾਫੀ ਵੱਡੀ ਨਦੀ ਪਾਰ ਕਰਕੇ ਜਾਣਾ ਪੈਂਦਾ ਸੀ। ਜਦੋਂ ਵਿਆਹ ਦਾ ਦਿਨ ਨੇੜੇ ਆਇਆ ਤਾਂ ਮਾਈ ਰੂੜੀ ਨੇ ਆਪਣੇ ਰੱਬ ਅੱਗੇ ਅਰਦਾਸ ਕੀਤੀ ਕਿ ਹੇ ਮੌਲਾ, ਮੇਰੇ ਸਿਰ ਦਾ ਸਾਈਂ ਤਾਂ ਬਹੁਤ ਸਮਾਂ ਪਹਿਲਾਂ ਹੀ ਮਰ ਚੁੱਕਾ ਹੈ, ਹੁਣ ਆ ਇੱਕੋ ਇੱਕ ਮੇਰਾ ਪੁੱਤ ਮੇਰੇ ਬੁਢਾਪੇ ਦਾ ਸਹਾਰਾ ਹੈ ਜੋ ਆਪਣੀ ਘਰ ਵਾਲੀ ਵਿਆਹੁਣ ਵਾਸਤੇ ਬੇੜੀ ਤੇ ਨਦੀ ਤੋਂ ਦੂਜੇ ਪਾਰ ਜਾ ਰਿਹਾ, ਤੂੰ ਹੀ ਹੁਣ ਇਸ ਦੀ ਰੱਖਿਆ ਕਰਨੀ ਹੈ। ਮਾਈ ਰੂੜੀ ਦਾ ਪੁੱਤ ਅਤੇ ਪੱਚੀ ਹੋਰ ਬਰਾਤੀ ਬੇੜੇ ਦੇ ਵਿੱਚ ਸਵਾਰ ਹੋ ਕੇ ਜੰਝ ਲੈ ਕੇ ਨਦੀ ਦੇ ਵਿੱਚ ਚੱਲ ਪੈਂਦੇ ਹਨ। ਉਹ ਦੂਜੇ ਪਾਸੇ ਸਹੀ ਸਲਾਮਤ ਪਹੁੰਚ ਵੀ ਜਾਂਦੇ ਹਨ, ਪਰ ਜਦੋਂ ਮਾਈ ਰੂੜੀ ਦਾ ਪੁੱਤ ਆਪਣੀ ਘਰਵਾਲੀ ਵਿਆਹ ਕੇ ਵਾਪਸ ਆ ਰਿਹਾ ਹੁੰਦਾ ਤਾਂ ਅਚਾਨਕ ਨਦੀ ਦੇ ਵਿੱਚ ਹੜ੍ਹ ਆਉਣ ਕਾਰਨ ਉਹ ਦੋਵੇਂ ਪਤੀ ਪਤਨੀ ਅਤੇ ਸਾਰੇ ਦੇ ਸਾਰੇ ਬਰਾਤੀ ਨਦੀ ਵਿੱਚ ਡੁੱਬ ਜਾਂਦੇ ਹਨ। ਇੱਧਰ ਸਾਰੇ ਪਿੰਡ ਵਿੱਚ ਹਾਹਾਕਾਰ ਮਚ ਜਾਂਦੀ ਹੈ ਕਿ ਮਾਈ ਰੂੜੀ ਦੇ ਪੁੱਤ ਦੀ ਬਰਾਤ ਡੁੱਬ ਕੇ ਮਰ ਗਈ। ਮਾਈ ਰੂੜੀ ਨੂੰ ਇਸ ਖਬਰ ਤੇ ਵਿਸ਼ਵਾਸ ਨਹੀਂ ਹੁੰਦਾ। ਉਸ ਨੂੰ ਇਹ ਯਕੀਨ ਹੁੰਦਾ ਹੈ ਕਿ ਮੈਂ ਜੰਝ ਤੋਰਨ ਤੋਂ ਪਹਿਲਾਂ ਆਪਣੇ ਅੱਲਾ ਅੱਗੇ ਅਰਦਾਸ ਕੀਤੀ ਸੀ ਕਿ ਰੱਬਾ, ਮੇਰੇ ਪੁੱਤ ਦੀ ਤੂੰ ਰੱਖਿਆ ਕਰਨੀ ਹੈ, ਫਿਰ ਉਹ ਕਿਵੇਂ ਡੁੱਬ ਸਕਦੇ ਹਨ, ਉਹ ਜ਼ਰੂਰ ਵਾਪਸ ਆਉਣਗੇ। ਮਾਈ ਰੂੜੀ ਦਿਨ ਭਰ ਰਾਤ ਇਹੀ ਰੱਟ ਲਗਾਈ ਰੱਖਦੀ ਹੈ ਕਿ ਮੇਰਾ ਪੁੱਤ ਵਿਆਹ ਕਰਾ ਕੇ ਜੰਝ ਲੈ ਕੇ ਅਤੇ ਨੂੰਹ ਲੈ ਕੇ ਵਾਪਸ ਆਵੇਗਾ, ਮੈਨੂੰ ਵੀ ਭਾਗ ਲੱਗਣਗੇ। ਪਰ ਇਦਾਂ ਕਰਦੇ ਕਰਦੇ ਬਾਰਾਂ ਸਾਲ ਬੀਤ ਜਾਂਦੇ ਹਨ। ਅਖੀਰ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਉਸੇ ਨਗਰ ਵਿੱਚ ਬੈਠੇ ਪੀਰ ਦਸਤਗੀਰ ਅਤੇ ਉਸਦੇ ਚੇਲਿਆਂ ਨੂੰ ਉਪਦੇਸ਼ ਦੇ ਰਹੇ ਹੁੰਦੇ ਹਨ ਤਾਂ ਪਿੰਡ ਵਿੱਚ ਰੌਲਾ ਪੈ ਜਾਂਦਾ ਹੈ ਕਿ ਕੋਈ ਫਕੀਰ ਖੁਦਾ ਦਾ ਰੂਪ ਆਇਆ ਹੈ।
ਜਿਸ ਦਾ ਦਸਤਗੀਰ ਵੀ ਚੇਲਾ ਬਣ ਗਿਆ ਹੈ। ਇਹ ਸੁਣ ਕੇ ਮਾਈ ਰੂੜੀ ਵੀ ਭੱਜੀ ਆਉਂਦੀ ਹੈ ਕਿ ਜੇ ਇਹ ਖੁਦਾ ਆਇਆ ਹੈ ਤਾਂ ਮੈਂ ਇਸ ਖੁਦਾ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਮੈਂ ਆਪਣੇ ਪੁੱਤ ਨੂੰ ਤੇਰੇ ਅੱਗੇ ਅਰਦਾਸ ਕਰਕੇ ਭੇਜਿਆ ਸੀ, ਪਰ ਫਿਰ ਉਹ ਵਾਪਸ ਕਿਉਂ ਨਹੀਂ ਆਇਆ? ਮਾਈ ਰੂੜੀ ਗੁਰੂ ਸਾਹਿਬ ਅੱਗੇ ਆ ਕੇ ਫਰਿਆਦ ਕਰਦੀ ਹੈ। ਇੰਨੇ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਜਿਹਾ ਕੌਤਕ ਰਚਦੇ ਹਨ ਕਿ ਜਿਹੜੀ ਮਾਈ ਰੂੜੀ ਦਾ ਪੁੱਤ ਅਤੇ ਉਸ ਦੀ ਪੂਰੀ ਬਰਾਤ ਬਾਰਾਂ ਸਾਲ ਪਹਿਲਾਂ ਡੁੱਬ ਚੁੱਕੀ ਸੀ, ਅਚਾਨਕ ਉਹ ਨਦੀ ਦੇ ਵਿੱਚ ਵਾਪਸ ਆ ਰਹੀ ਹੁੰਦੀ ਹੈ। ਇਹ ਵੇਖ ਕੇ ਮਾਈ ਰੂੜੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਪੂਰਾ ਪਿੰਡ ਵੀ ਵੇਖ ਕੇ ਹੈਰਾਨ ਰਹਿ ਜਾਂਦਾ ਤੇ ਪਿੰਡ ਦਾ ਹਰੇਕ ਬੰਦਾ ਇਹੀ ਕਹਿੰਦਾ ਫਿਰਦਾ ਹੈ ਕਿ ਬਾਹਰੀ ਸਾਲੀ ਮਾਈ ਰੂੜੀ ਨੂੰ ਵੀ ਭਾਗ ਲੱਗ ਗਏ ਹਨ। ਕਿਹਾ ਜਾਂਦਾ ਹੈ ਕਿ ਇੱਥੋਂ ਹੀ ਇਹ ਕਹਾਵਤ ਪ੍ਰਚਲਿਤ ਹੋਈ ਸੀ ਕਿ ਬਾਹਰੀ ਸਾਲੀ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਸੋ ਦੋਸਤੋ, ਇਹ ਸੀ ਇਸ ਕਹਾਵਤ ਦਾ ਇਤਿਹਾਸ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।